ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਹਵਾ ਬਹੁਤ ਵਧੀਆ ਚੱਲਦੀ ਸੀਗੀ ਜੀ, ਤਾਂ ਕਰਕੇ ਆਪਾਂ ਇਧਰੋਂ ਟਾਕੀ ਖੋਲ ਦਿੱਤੀ ਹੈ, ਹਵਾ ਕ੍ਰਾਸ ਹੋਊਗੀ ਤੇ ਧੁੱਪ ਵੀ ਆ ਰਹੀ ਹੈ ਇਸ ਟਾਈਮ ਤੇ ਇਧਰੋਂ। ਫਰਸ਼ਾਂ ਦੇ ਵਿੱਚੋਂ ਮੀਂਹਾਂ ਕਰਕੇ ਜੀ ਧੁੱਪ ਪੈਣ ਨਾਲ ਹੁਣ ਸਿੱਲੇ ਜਿਹੇ ਹੋ ਗਏ ਸੀ, ਪਾਣੀ ਜਿਹਾ ਜਿਵੇਂ ਛੱਡਿਆ ਹੁੰਦਾ, ਤਾਂ ਕਰਕੇ ਆਪਾਂ ਇਹ ਟਾਕੀ ਖੋਲ ਦਿੱਤੀ ਹੈ ਇਧਰੋਂ। ਸਵੇਰ ਦੀਆਂ ਖੁੱਲੀਆਂ ਹੋਈਆਂ ਨੇ ਜੀ ਆਪਣੀਆਂ, ਹਵਾ ਕ੍ਰਾਸ ਹੁੰਦੀ ਆ, ਉਹਦੇ ਨਾਲ ਫਰਸ਼ ਵਧੀਆ ਸੁੱਕ ਗਏ ਨੇ ਹੁਣ ਤੱਕ। ਤੇ ਇਹਨਾਂ ਦੀਆਂ ਲਾ ਦਿੰਦੇ ਜੀ ਤੈਹਾਂ ਇੱਥੇ ਆਪਾਂ। ਇਧਰੋਂ ਹਵਾ ਆ ਰਹੀ ਸੀ ਟਾਕੀ ਵਿੱਚ ਦੀ ਤੇ ਨਾਲੇ ਧੁੱਪ ਵੀ ਆ ਰਹੀ ਸੀਗੀ ਜੀ। ਅੱਜ ਫਰਸ਼ਾਂ ਦੀ ਸਲਾਬ ਜੀ ਚੱਕੀ ਗਈ ਜੀ ਹਵਾ ਨਾਲ, ਧੁੱਪ ਨਾਲ ਹਜੇ ਅੰਦਰ ਧੁੱਪ ਨਹੀਂ ਆਉਂਦੀ ਹੈਗੀ, ਉਹਦੇ ਨਾਲ ਘੱਟ ਚੱਕੀ ਜਾਂਦੀ ਹੈ ਜੀ। ਤੇ ਹਵਾ ਚੱਲਣ ਨਾਲ ਹਵਾ ਅੰਦਰ ਦੀ ਕ੍ਰਾਸ ਹੋ ਰਹੀ ਸੀ। ਆਪਾਂ ਇਧਰੋਂ ਵਿੰਡੋ ਖੋਲ ਦਿੱਤੀਆਂ ਸੀਗੀਆਂ ਖੇਤ ਵਾਲੀਆਂ ਤੇ ਉਹਨਾਂ ਦੇ ਵਿੱਚ ਦੀ ਹਵਾ ਬਹੁਤ ਆ ਰਹੀ ਸੀ ਜੀ ਵਧੀਆ। ਇੱਧਰਲੀ ਹਵਾ ਚੱਲਦੀ ਸੀ ਅੱਜ, ਉਹਦੇ ਨਾਲ ਸ਼ਾਮ ਤੱਕ ਸਾਰੇ ਫਰਸ਼ ਅੰਦਰੋਂ ਵਧੀਆ ਸੁੱਕ ਗਏ ਜੀ। ਅੱਜ ਮੈਂ ਪੋਚਾ ਵੀ ਨਹੀਂ ਲਾਇਆ ਸੀ, ਗਿੱਲਾ ਜਿਹਾ ਪਾਣੀ ਜਿਹਾ ਨਿਕਲਿਆ ਪਿਆ ਸੀ ਇਹ ਫਰਸ਼ਾਂ ਤੋਂ। ਅੱਗੇ ਤਾਂ ਨਹੀਂ ਆਇਆ, ਇੰਨੇ ਦਿਨ ਹੋ ਗਏ ਮੀਂਹ ਪੈਂਦਿਆਂ ਨੂੰ, ਹੁਣ ਧੁੱਪ ਜੀ ਲੱਗਣ ਕਰਕੇ ਇੱਧਰਲੇ ਕਮਰਿਆਂ 'ਚੋਂ, ਖੇਤ ਵਾਲਿਆਂ 'ਚੋਂ ਗਿੱਲੇ ਜਿਹੇ ਹੋਏ ਪਏ ਸੀਗੇ ਫਰਸ਼, ਤਾਂ ਕਰਕੇ ਪੋਚਾ ਨਹੀਂ ਲਾਇਆ। ਅੱਜ ਸੁੱਕ ਗਏ ਨੇ ਜੀ ਹਵਾ ਨਾਲ, ਕੱਲ੍ਹ ਨੂੰ ਆਪਾਂ ਚੰਗੀ ਤਰ੍ਹਾਂ ਪੋਚੇ ਲਾ ਲਾਂਗੇ। ਤੇ ਇੱਥੇ ਪੱਖਾ ਵੀ ਨਹੀਂ ਲਾਇਆ ਹੋਇਆ ਸੀ ਮੇਰਾ, ਹਵਾ ਹੀ ਆ ਰਹੀ ਸੀ, ਹਵਾ ਦੀ ਆਵਾਜ਼ ਆ ਰਹੀ ਸੀਗੀ ਜੀ ਇੱਥੇ। ਇਹ ਥੋੜੇ ਜਿਹੇ ਕੱਪੜੇ ਸੀਗੇ ਆਪਣੇ, ਅੱਜ ਧੋਤੇ ਸੀ। ਤੇ ਜਿਹੜੇ ਨੂੰ ਧੁੱਪ ਲਵਾਉਣ ਵਾਲੀ ਥੋੜੇ ਥੋੜੇ ਕਰਕੇ ਨਾਲ ਹੁੰਦੇ ਕੱਪੜੇ ਤਾਂ ਆਪਾਂ ਧੋ ਹੀ ਲੈਂਦੇ ਹਾਂ ਜੀ, ਜਿਹੜੇ ਕੋਈ ਹੋਰ ਵੱਡੇ ਕੱਪੜੇ ਨੇ ਜਾਂ ਗੱਦੇ ਵਗੈਰਾ ਨੇ, ਉਹਨਾਂ ਜਿੰਨਾ ਕੰਮ ਨਾਲ ਹੁੰਦੇ ਆਪਾਂ ਥੋੜਾ ਥੋੜਾ ਹੁੰਦਾ ਉਹਨਾਂ ਕੁ ਡੇਲੀ ਕਰ ਲੈਂਦੇ ਹਾਂ ਜੀ। ਧੁੱਪ ਲਵਾ ਲਵਾ ਕੇ ਨਾਲ ਹੁੰਦੇ ਚੀਜ਼ਾਂ ਸਾਂਭੀ ਜਾਂਦੇ ਹਾਂ। ਜੇ ਜ਼ਿਆਦਾ ਧੁੱਪੇ ਰੱਖ ਦਿੰਦੇ ਹਾਂ ਜੀ ਸਾਰੀਆਂ ਚੀਜ਼ਾਂ ਜਾ ਕੇ ਇਕੱਠੀਆਂ, ਫਿਰ ਮੀਂਹ ਦਾ ਕੋਈ ਪਤਾ ਨਹੀਂ ਹੈਗਾ ਕਦੋਂ ਆ ਜਾਂਦਾ, ਚੱਕਣੀਆਂ ਔਖੀਆਂ ਹੋ ਜਾਂਦੀਆਂ ਨੇ ਜੀ ਇੱਕ ਲਖਤ, ਫਿਰ ਉਦੋਂ ਵੀ ਵੱਧ ਗਿੱਲੀਆਂ ਹੋ ਜਾਣਗੀਆਂ। ਤਾਂ ਕਰਕੇ ਆਪਾਂ ਥੋੜੇ ਥੋੜੇ ਸਮਾਨ ਨੂੰ ਧੁੱਪ ਲਵਾ ਕੇ ਰੱਖ ਰਹੇ ਹਾਂ ਜੀ। ਡੱਬੇ ਵਗੈਰਾ ਧੋ ਕੇ ਕਈ ਉਹਨਾਂ ਨੂੰ ਵੀ ਧੁੱਪ ਲਵਾ ਲਈਏ ਜੀ ਆਪਾਂ ਚੰਗੀ ਤਰ੍ਹਾਂ। ਦਾਲਾਂ ਨੂੰ ਵੀ ਲਵਾ ਲਾਂਗੇ ਜੀ ਥੋੜ੍ਹੀ ਥੋੜ੍ਹੀਆਂ ਕਰਕੇ। ਦਾਲਾਂ ਆਪਾਂ ਸਟੋਰ ਕਰਕੇ ਰੱਖੀਆਂ ਹੋਈਆਂ ਸੀਗੀਆਂ, ਵੀਡੀਓ ਪਾਈ ਸੀ ਆਪਾਂ ਉਹਦੀ, ਬਿਲਕੁਲ ਵੀ ਖਰਾਬ ਨਹੀਂ ਹੋਈਆਂ ਦਾਲਾਂ ਆਪਣੀਆਂ, ਇੰਨੇ ਮੀਂਹ ਪਏ ਨੇ, ਬਹੁਤ ਵਧੀਆ ਪਈਆਂ ਨੇ ਜੀ। ਤੇ ਆਪਾਂ ਇੱਕ ਵਾਰੀ ਉਹਨਾਂ ਨੂੰ ਧੁੱਪ ਜ਼ਰੂਰ ਲਵਾ ਦਾਂਗੇ ਕੱਢ ਕੇ। ਹੁਣ ਧੁੱਪਾਂ ਨਿਕਲਣ ਲੱਗ ਗਈਆਂ ਜੀ, ਹੁਣ ਤਾਂ 3 ਦਿਨ ਹੋ ਗਏ ਬਹੁਤ ਵਧੀਆ ਮੌਸਮ ਹੁੰਦਾ, ਧੁੱਪ ਹੁੰਦੀ ਹੈ ਜੀ। ਤੇ ਅੱਜ ਤਾਂ ਹਵਾ ਵੀ ਸੀਗੀ ਨਾਲ।
ਉਹਦੇ ਕਰਕੇ ਵਧੀਆ ਸੁੱਕ ਰਹੀਆਂ ਨੇ ਜੀ ਕੰਧਾਂ ਵਗੈਰਾ। ਬਹੁਤ ਹੀ ਜ਼ਿਆਦਾ ਸਲਾਬ ਆਈ ਹੋਈ ਸੀ ਐਤਕੀ ਤਾਂ। ਮੀਂਹ ਲਗਾਤਾਰ ਪਈ ਗਏ ਨੇ ਨਾ ਜੀ, ਧੁੱਪ ਨਹੀਂ ਨਿਕਲੀ ਹੈਗੀ। ਲਓ ਜੀ, ਇਹ ਲਾ ਲੈਂਦੇ ਆਪਾਂ ਤਹਿਆਂ, ਤਹਿਆਂ ਲਾ ਕੇ ਇਹਨਾਂ ਨੂੰ ਸਾਂਭ ਦਾਂਗੇ ਆਪਾਂ, ਫਿਰ ਹੋਰ ਕੰਮ ਦੇਖਦੇ ਹਾਂ ਜੀ। ਕੰਮ ਤਾਂ ਸਾਰਾ ਦਿਨ ਚੱਲੀ ਜਾਂਦੇ ਨੇ ਜੀ, ਜੇ ਕਰਨੇ ਆ ਤਾਂ ਸਾਰਾ ਦਿਨ ਨਹੀਂ ਮੁੱਕਦੇ, ਜੇ ਨਹੀਂ ਕਰਨੇ ਆ, ਜਿਹਨੇ ਨਹੀਂ ਕਰਨੇ ਛੱਡ ਕੇ ਬਹਿ ਜਾਓ ਤਾਂ ਬੈਠ ਕੇ ਵੀ ਸਰ ਜਾਂਦਾ ਜੀ। ਜੇ ਕਰਨੇ ਆ ਤਾਂ ਸਾਰਾ ਦਿਨ ਵਿਹਲ ਨਹੀਂ ਮਿਲਦੀ। ਸੰਭਾਲ ਦਿੰਦੇ ਹਾਂ ਜੀ ਕੱਪੜੇ ਆਪਾਂ, ਅਲਮਾਰੀ 'ਚ ਰੱਖ ਦਿੰਦੇ ਹਾਂ, ਫਿਰ ਆਪਾਂ ਹੋਰ ਕੰਮ ਦੇਖਦੇ ਹਾਂ ਜੀ। ਬਾਕੀ ਕੰਮ ਆਪਣੇ ਹੋਏ ਹੋਏ ਨੇ ਜੀ ਇੱਥੇ ਸਾਰੇ, ਇਹ ਕੱਪੜੇ ਹੀ ਰਹਿੰਦੇ ਸੀ ਤਹਿ ਲਾਉਣ ਵਾਲੇ। ਸਵੇਰ ਦੇ ਕੰਮ ਸਾਰੇ ਹੋਏ ਹੋਏ ਨੇ ਜੀ, ਸ਼ਾਮ ਦੇ ਤਾਂ ਫੇਰ ਸ਼ੁਰੂ ਹੋਣਗੇ। ਪੋਚਾ ਅੱਜ ਆਪਾਂ ਨਹੀਂ ਲਾਇਆ।
ਇੱਧਰਲੇ ਕਮਰੇ 'ਚ ਵੀ ਆਪਾਂ ਟਾਕੀ ਖੋਲ੍ਹੀ ਹੋਈ ਹੈ ਜੀ ਤੇ ਗੱਦੇ ਧੁੱਪੇ ਰੱਖੇ ਹੋਏ ਨੇ ਆਪਣੇ।
ਇੱਧਰੋਂ ਵੀ ਗੱਦੇ ਚੱਕ ਕੇ ਧੁੱਪੇ ਰੱਖ ਦਿੱਤੇ ਨੇ ਜੀ ਮੈਂ।
ਇਹ ਬੈੱਡਾਂ ਦੀ ਪਲਾਈ ਖਰਾਬ ਹੋ ਗਈ। ਜਿੰਨਾ ਕੁ ਹੁੰਦਾ ਜੀ ਥੋੜਾ ਥੋੜਾ ਕਰਕੇ ਆਪਾਂ ਸਾਫ਼ ਕਰ ਲੈਂਦੇ ਹਾਂ ਤੇ ਧੁੱਪ ਲਵਾ ਲੈਂਦੇ ਹਾਂ ਚੀਜ਼ਾਂ ਨੂੰ। ਇੱਕ ਦਿਨ 'ਚ ਤਾਂ ਸਾਰਾ ਨਹੀਂ ਹੁੰਦਾ ਜੀ। ਇਹ ਰੱਖੇ ਹੋਏ ਨੇ ਆਪਣੇ ਗੱਦੇ ਇੱਧਰ ਤੇ ਢੋਲੀ ਧੋਤੀ ਹੋਈ ਹੈ ਆਟੇ ਵਾਲੀ। ਅੱਜ ਹਵਾ ਬਹੁਤ ਵਧੀਆ ਚੱਲ ਰਹੀ ਸੀ ਜੀ, ਤਾਂ ਕਰਕੇ ਆਪਾਂ ਅੰਦਰ ਟਾਕੀਆਂ ਖੋਲ੍ਹ ਦਿੱਤੀਆਂ ਨੇ, ਸਾਰੇ ਫਰਸ਼ ਸੁੱਕ ਗਏ ਨੇ ਜੀ ਵਧੀਆ। ਇਹ ਧਰੇ ਹੋਏ ਨੇ ਗੱਦੇ, ਇਹਨਾਂ ਨੂੰ ਆਪਾਂ ਝਾੜ ਕੇ ਅੰਦਰ ਲੈ ਜਾਂਦੇ ਹਾਂ, ਹੁਣ ਚੱਕ ਦਿੰਦੇ ਹਾਂ ਜੀ ਇੱਥੋਂ, ਧੁੱਪ ਜਾ ਰਹੀ ਹੈ ਹੁਣ। ਇਹ ਗੱਦੇ ਆਪਾਂ ਅੰਦਰ ਚੱਕ ਲਏ ਨੇ ਜੀ ਇੱਥੇ, ਦੁਪਹਿਰ ਤੋਂ ਬਾਅਦ ਚੱਕੇ ਨੇ ਅੰਦਰ, ਸੌਂ ਆ ਗਈ ਸੀ ਇਹਨਾਂ ਨੂੰ, ਫਿਰ ਆਪਾਂ ਚੱਕ ਲਿਆਂਦੇ ਸੀ ਅੰਦਰ। ਤੇ ਪਰਦੇ ਮੂਹਰੇ ਕਰ ਦਿੰਦੇ ਹਾਂ ਜੀ, ਇੱਧਰੋਂ ਧੁੱਪ ਪੈਂਦੀ ਹੈ, ਵੀਡੀਓ ਸਹੀ ਨਹੀਂ ਬਣਦੀ ਸੀ। ਤੇ ਇਹ ਬੈੱਡ ਸ਼ੀਟ ਵਿਛਾ ਦਾਂਗੇ ਜੀ, ਇਹ ਗਰਮੀ 'ਚ ਆਪਾਂ ਨਹੀਂ ਵਿਛਾਈ, ਇਹ ਵਿਛਾ ਦਿੰਦੇ ਹਾਂ ਜੀ। ਇੱਧਰ ਘੱਟ ਬਹਿੰਦੇ ਆ ਜੀ ਕਦੇ ਕਦਾਈ ਕੋਈ, ਤਾਂ ਕਰਕੇ ਚਿੱਟੇ ਰੰਗ ਦੀ ਵਿਛਾ ਦਿੰਦੇ ਹੁੰਦੇ ਆ। ਜਿੱਥੇ ਹਰ ਟਾਈਮ ਬੈਠਣਾ ਜੀ ਉੱਥੇ ਤਾਂ ਚਿੱਟੀ ਬੈੱਡ ਸ਼ੀਟ ਨਹੀਂ ਚੱਲਦੀ। ਇਹ ਬੈੱਡ ਨੇ ਜੀ ਮੇਰੇ ਦਾਜ ਦੇ, ਤੇ ਚਾਦਰ ਵੀ ਮੇਰੀ ਪੇਂਟ ਕਰੀ ਹੋਈ ਹੈ ਜੀ। ਬਹੁਤ ਵਧੀਆ ਕਲਰ ਨੇ, ਬਿਲਕੁਲ ਵੀ ਨਹੀਂ ਫਿੱਟੇ ਹੈਗੇ, ਬਹੁਤ ਧੋ ਪੈ ਗਈ ਜੀ ਇਹਦੇ ਵਿੱਚ, ਬਹੁਤ ਹੀ ਜ਼ਿਆਦਾ ਧੋ ਪੈ ਗਈ। ਇਹ ਬੈੱਡ ਸ਼ੀਟ ਵੀ ਪੇਂਟ ਕਰੀ ਹੋਈ ਸੀ, ਸਿਰਹਾਣੇ ਵੀ ਸੀਗੇ ਨਾਲ, ਕਲਰ ਕਿਤੋਂ ਬਿਲਕੁਲ ਵੀ ਨਹੀਂ ਲਿਆ ਹੈਗਾ, ਇੰਨੇ ਪੱਕੇ ਕਲਰ ਨੇ ਜੀ ਇਹ। ਤੇ ਸੋਹਣੀ ਵੀ ਲੱਗਦੀ ਹੈ ਜੀ ਵਿਛਾਈ ਹੋਈ ਬੈੱਡ ਸ਼ੀਟ। ਦਿਖਾਉਂਦੇ ਆ ਜੀ ਆਪਾਂ ਨੇੜੇ ਕਰਕੇ ਕਿਵੇਂ ਦੇ ਫੁੱਲ ਪਾਏ ਹੋਏ ਨੇ। ਇਹਦੇ ਸਿਰਹਾਣੇ ਉਧਰ ਦੂਸਰੇ ਕਮਰੇ 'ਚ ਨੇ ਜੀ, ਉਧਰ ਦੋ ਦੋ ਰੱਖ ਲੈਂਦੇ ਨੇ ਬੱਚੇ, ਤਾਂ ਕਰਕੇ ਆਪਾਂ ਇੱਥੇ ਹੋਰ ਸਿਰਹਾਣੇ ਹੁਣ ਧਰੇ ਹੀ ਨਹੀਂ ਹੈਗੇ ਜੀ।
ਲਓ ਜੀ, ਨੇੜਿਓਂ ਦਿਖਾਉਂਦੇ ਆਪਾਂ ਕਿਵੇਂ ਦੀ ਪੇਂਟ ਕਰੀ ਹੋਈ ਹੈ ਇਹ। ਇਹ ਦੇਖੋ ਜੀ, ਇਹ ਪੇਂਟ ਕਰੀ ਹੈ, ਬਿਲਕੁਲ ਪੱਕੇ ਰੰਗ ਨੇ, ਕਿਤੋਂ ਨਹੀਂ ਲਹੇ ਹੈਗੇ। ਬਹੁਤ ਸਾਲ ਹੋ ਗਏ ਨਾਲੇ ਜੀ ਇਹਨੂੰ ਵਸਾਉਂਦਿਆਂ ਨੂੰ ਤੇ ਧੋ ਧੋ ਰਹੇ ਹਾਂ ਆਪਾਂ ਇਹਨੂੰ। ਜਿਵੇਂ ਦੇ ਰੰਗ ਆਪਾਂ ਕਰੀ ਸੀ ਪੇਂਟ, ਬਿਲਕੁਲ ਉਹੋ ਜਿਹੇ ਪਏ ਨੇ, ਫਿੱਟੇ ਵੀ ਨਹੀਂ ਹੈਗੇ ਜੀ। ਲੈਣਾ ਤਾਂ ਕੀ ਸੀ ਇਹਨਾਂ ਨੇ।
ਇੱਥੇ ਲਾ ਰਹੀ ਸੀ ਜੀ ਮੈਂ ਤੜਕਾ। ਇਹ ਪਿਆਜ਼ ਤੇ ਲਸਣ ਆਪਾਂ ਪਾ ਲਿਆ ਪਹਿਲਾਂ ਤੇਲ ਦੇ ਵਿੱਚ ਜੀਰਾ ਪਾ ਕੇ, ਤੇ ਟਮਾਟਰ, ਹਰੀਆਂ ਮਿਰਚਾਂ ਤੇ ਅਦਰਕ ਹੈ ਜੀ। ਇੱਧਰ ਦੁੱਧ ਨੂੰ ਉਬਾਲੀ ਆ ਰਹੀ ਹੈ। ਥੋੜਾ ਜਿਹਾ ਢੱਕ ਲੈਂਦੇ ਆਪਾਂ, ਸਿੱਟੇ ਪੈਂਦੇ ਨੇ। ਦਾਲ ਅੱਜ ਬਣਾ ਰਹੀ ਹਾਂ ਜੀ ਰਾਜਮਾ, ਤੇ ਉਬਾਲ ਕੇ ਰੱਖੇ ਹੋਏ ਨੇ, ਸੌਫਟ ਹੋ ਗਏ ਜੀ। ਜਿਹੜੇ ਛੋਟੇ ਰਾਜਮਾ ਹੁੰਦੇ ਨੇ ਉਹ ਬਣਾਉਂਦੀ ਹੁੰਦੀ ਹਾਂ ਜੀ ਮੈਂ, ਵੱਡੇ ਨਹੀਂ ਬਣਾਉਂਦੇ। ਕੁਝ ਲੂਣ ਆਪਾਂ ਰਾਜਮਾ ਉਬਾਲਣ ਵੇਲੇ ਪਾਇਆ ਹੋਇਆ ਵਿੱਚ, ਅੱਧਾ ਕੁ ਚਮਚਾ ਪਾ ਦਿੱਤਾ ਸੀ ਤੇ ਜਿੰਨੀ ਕੁ ਹੋਰ ਜ਼ਰੂਰਤ ਹੋਊਗੀ ਆਪਾਂ ਹੁਣ ਤੜਕੇ ਦੇ ਵਿੱਚ ਪਾ ਲਾਂਗੇ। ਇਹ ਲੂਣ ਦਾ ਦੇ ਵਿੱਚ ਲੂਣ ਪਾ ਲੈਂਦੇ ਹਾਂ ਜੀ। ਮਿਰਚਾਂ, ਹਲਦੀ ਇਹ ਤਾਂ ਹੌਲੀ ਹੌਲੀ ਖਤਮ ਹੁੰਦੇ ਜੀ, ਲੂਣ ਜਲਦੀ ਖਤਮ ਹੋ ਜਾਂਦਾ। ਨਾਲ ਨਾਲ ਮੇਰਾ ਦੁੱਧ ਵੱਲ ਵੀ ਧਿਆਨ ਸੀ। ਪਤਾ ਨਹੀਂ ਲੱਗਦਾ ਜੀ ਕਦੋਂ ਮਾਲਕ ਦੇ ਨੇ ਬਾਹਰ ਨਿਕਲ ਜਾਂਦਾ ਤੇ ਕੰਮ ਸਗੋਂ ਹੋਰ ਵੱਧ ਜਾਂਦਾ। ਉਹਦੇ ਨਾਲ ਤਾਂ ਵਧੀਆ ਜੀ ਆਪਾਂ ਧਿਆਨ ਰੱਖ ਲੈਂਦੇ ਹਾਂ ਕੋਲੇ ਕਰਕੇ। ਇਹ ਆਲੂ ਕੱਟ ਕੇ ਰੱਖ ਲੈਂਦੇ ਆਪਾਂ ਧੋ ਕੇ। ਵੱਡਾ ਆਲੂ ਸੀਗਾ, ਇੱਕੋ ਹੀ ਆਲੂ ਹੈ ਜੀ ਵੱਡੇ ਸਾਈਜ਼ ਦਾ। ਇੱਧਰ ਆ ਗਈ ਜੀ ਦੁੱਧ ਨੂੰ ਉਬਾਲੀ। ਇੱਕੋ ਹੀ ਆਲੂ ਹੈ ਜੀ ਇਹ ਵੱਡੇ ਸਾਈਜ਼ ਦਾ। ਅੱਧੇ ਦੇ ਆਪਾਂ ਇਹ ਚਾਰ ਪੀਸ ਕਰਤੇ, ਇਹ ਵਿੱਚ ਪਾ ਦਾਂਗੇ। ਅੱਧਾ ਬਰੀਕ ਕੱਟ ਲਿਆ ਆਪਾਂ ਤੇ ਧੋ ਲਿਆ ਚੰਗੀ ਤਰ੍ਹਾਂ ਇਹ।
ਆਪਾਂ ਪਾ ਦਿੰਦੇ ਹਾਂ ਜੀ ਲੂਣ ਮਿਰਚ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਹੈ ਜੀ ਬਹੁਤ ਬਹੁਤ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ ਜੀ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹਰੀਆਂ ਮਿਰਚਾਂ ਪਾਈਆਂ ਹੋਈਆਂ ਸੀਗੀਆਂ, ਲਾਲ ਵੀ ਆਪਾਂ ਘੱਟ ਪਾਈ ਹੈ। ਲੂਣ ਆਪਣਾ ਪਾਇਆ ਹੋਇਆ ਸੀ ਰਾਜਮਾਂਹ ਉਬਾਲਣ ਵੇਲੇ, ਲੂਣ ਵੀ ਘੱਟ ਪਾਇਆ ਜੀ ਆਪਾਂ। ਹੁਣ ਆਪਾਂ ਇਹ ਆਲੂ ਪਾ ਦਿੰਦੇ ਹਾਂ ਜੀ, ਨਾਲੇ ਰਾਜਮਾਂਹ ਪਾ ਦਿੰਦੇ ਹਾਂ। ਦੋਨੇ ਚੀਜ਼ਾਂ ਇਕੱਠੀਆਂ ਹੀ ਪਾ ਲੈਂਦੇ ਹਾਂ ਜੀ। ਹੁਣ ਧਾਰਾਂ ਚੋਣ ਜਾਣਾ, 5-7 ਮਿੰਟ ਵੱਧੇ ਹੋ ਗਏ ਧਾਰਾਂ ਨੂੰ ਟਾਈਮ ਤੋਂ। ਜਿੰਨੀ ਕੁ ਜ਼ਰੂਰਤ ਆਪਾਂ ਇਹ 'ਚ ਪਾਣੀ ਪਾ ਦਾਂਗੇ। ਜੇ ਧਾਰਾਂ ਤੋਂ ਬਾਅਦ ਤੜਕਾ ਲਾਉਣਾ, ਫਿਰ ਲੇਟ ਬਾਹਲਾ ਹੋ ਜਾਂਦਾ ਜੀ, ਹਨੇਰਾ ਹੋ ਜਾਂਦਾ। ਹੁਣ ਜਿੰਨੇ ਟਾਈਮ ਦੇ ਵਿੱਚ ਧਾਰਾਂ ਚੋ ਕੇ ਆਉਂਗੀ ਮੈਂ, ਜਦ ਨੂੰ ਇਹ ਬਣਨ ਵਾਲੀ ਹੋ ਜੂਗੀ। ਗੈਸ ਘੱਟ ਕਰਕੇ ਜਾਂਦੀ ਹੈ, ਮੀਡੀਅਮ ਜਿਹਾ, ਹੌਲੀ ਹੌਲੀ ਬਣ ਜੂਗੀ। ਦਾਲ ਆਪਣੀ ਬਣ ਹੀ ਗਈ ਜੀ ਬਸ। ਇਹ ਥੋੜਾ ਜਿਹਾ ਪਾਣੀ ਪਾਉਣਾ ਗਰਮ ਕਰਕੇ, ਆਪਾਂ ਗਰਮ ਰੱਖਿਆ ਹੋਇਆ ਉੱਪਰ, ਤੇ ਆਲੂ ਭੰਨ ਕੇ ਪਾ ਦਿੰਦੇ ਆ। ਉਸ ਤੋਂ ਬਾਅਦ ਫਿਰ 2 ਮਿੰਟ ਸੇਕ ਲਵਾ ਕੇ ਬੰਦ ਕਰ ਦਾਂਗੇ ਗੈਸ। ਇਸ ਤੋਂ ਬਾਅਦ ਮੈਂ ਆਟਾ ਗੁੰਨ ਕੇ ਰੱਖ ਦੂੰਗੀ 10 ਮਿੰਟ ਰੈਸਟ ਤੇ। ਓਨੇ ਟਾਈਮ ਦੇ ਵਿੱਚ ਵੀਡੀਓ ਐਡਿਟ ਕਰੂੰਗੀ ਜੀ, ਫੇਰ ਪਾਈ ਜਾਊਗੀ ਜੀ ਵੀਡੀਓ, ਅਪਲੋਡ ਕਰੀ ਜਾਊ, ਫੇਰ ਰੋਟੀ ਬਣਾਵਾਂਗੇ ਬਾਅਦ ਦੇ ਵਿੱਚ।
ਇਹ ਆਲੂ ਪਾ ਕੇ ਆਪਾਂ ਥੋੜਾ ਜਿਹਾ ਟਾਈਮ 2-4 ਮਿੰਟ ਸੇਕ ਲਵਾ ਦਾਂਗੇ। ਇਹ ਆਲੂ ਘੁਲ ਜਾਣਗੇ ਚੰਗੀ ਤਰ੍ਹਾਂ ਤਰੀ ਦੇ ਵਿੱਚ ਜੀ। ਗਾੜ੍ਹੀ ਹੋਈ ਪਈ ਸੀ ਦਾਲ ਆਪਣੀ, ਆਲੂ ਪਾਉਣ ਤੋਂ ਬਾਅਦ ਹੋਰ ਗਾੜ੍ਹੀ ਹੋ ਗਈ, ਤਾਂ ਕਰਕੇ ਪਾਣੀ ਰੱਖਿਆ ਸੀਗਾ ਆਪਾਂ। ਗਰਮ ਪਾਣੀ ਪਾਇਆ, ਹੁਣ ਜ਼ਿਆਦਾ ਟਾਈਮ ਸੇਕ ਲਵਾਉਣ ਦੀ ਜ਼ਰੂਰਤ ਨਹੀਂ ਹੈਗੀ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।